ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਸੰਤ ਮਹੱਲਾ ਪਹਿਲਾ। ਪੀਰ ਸੰਗ ਮੁਠੜੀਏ ਖਬਰ ਨ ਪਾਈਆ ਜੀਉ। ਖਬਰ ਪਦ ਤੇ ਯਮਕ ਲਾ ਦੇਣੀ। ਮਸਤਕ ਲਿਖਿਆੜਾ ਲੇਖ ਪੁਰਬ ਕਮਾਇਆ ਜੀਉ। ਲੇਖ ਨਾ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਗੁਣੀ ਆਚਾਰ ਨਹੀਂ ਰੰਗ ਰਾਤੀ, ਅਵਗੁਣ ਬਹਿ ਬਹਿ ਰੋਸੀ। ਧਨ ਜੋਬਨ ਆਕ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਣ, ਛੂਟੀ ਝੂਠ ਵਿਛੁੰਨਿਆ। ਬੂਡੀ ਘਰ ਘਾਲਿਓ, ਗੁਰ ਕੈ ਭਾਇ ਚੱਲੋ। ਸਾਚਾ ਨਾਮ ਧਿਆਏ, ਪਾਵ ਹੈ ਸੁਖ ਮਹਿਲੋ। ਇਹ ਸਾਚਾ ਨਾਮ ਧਿਆਏ, ਇੱਥੇ ਵਿਸਰਾਮ ਲਾ ਦੇਣਾ। ਪਾਵ ਹੈ ਸੁਖ ਮਹਿਲੋ ਉਚਾਰਨ ਕਰਨਾ, ਇਹਨੂੰ ਮਹੱਲੋ ਨਹੀਂ ਕਹਿਣਾ ਹੈ। ਹਰ ਨਾਮ ਧਿਆਏ ਤਾ ਸੁਖ ਪਾਏ, ਪਈਅੜਾ ਦਿਨ ਚਾਰੇ। ਨਿਜ ਘਰ ਜਾਏ ਬਹੈ ਸੱਚ ਪਾਏ, ਅਨ ਦਿਨ ਨਾਲ ਪਿਆਰੇ। ਨਿਜ ਘਰ ਜਾਏ ਬਹੈ, ਇੱਥੇ ਠਮਕ ਲਾ ਦੇਣੀ ਹੈ। ਸੱਚ ਪਾਏ, ਇੱਥੇ ਵਿਸਰਾਮ ਹੈ। ਅਨ ਦਿਨ ਨਾਲ ਪਿਆਰੇ। ਵਿਣ ਭਗਤੀ ਘਰ ਵਾਸ ਨ ਹੋਵੀ, ਸੁਣਿਆ ਹੋ ਲੋਕ ਸਬਾਏ। ਨਾਨਕ ਸਰਸੀ ਤਾ ਪਿਰ ਪਾਏ, ਰਾਤੀ ਸਾਚੈ ਨਾਏ। ਪੇਰ ਧਨ ਭਾਵੈ ਤਾ ਪਿਰ ਭਾਵੈ ਨਾਰੀ ਜੀਉ। ਪੇਰ ਧਨ ਭਾਵੈ, ਇੱਥੇ ਵਿਸਰਾਮ ਲਾ ਦੇਣਾ। ਤਾ ਪਿਰ ਭਾਵੈ ਨਾਰੀ ਜੀਉ। ਰੰਗ ਪ੍ਰੀਤਮ ਰਾਤੀ, ਗੁਰ ਕੈ ਸ਼ਬਦ ਵਿਚਾਰੀ ਜੀਉ। ਗੁਰ ਸ਼ਬਦ ਵਿਚਾਰੀ ਨਾਹ ਪਿਆਰੀ, ਨਿਵ ਨਿਵ ਭਗਤ ਕਰੇਈ। ਮਾਇਆ ਮੋਹ ਜਲਾਏ ਪ੍ਰੀਤਮਾ, ਰਾਸ ਮਹਿ ਰੰਗ ਕਰੇਈ। ਪ੍ਰੀਤਮ ਪਦ ਤੇ ਵਿਸਰਾਮ ਲਾਉਣਾ ਹੈ। ਪ੍ਰਭ ਸਾਚੈ ਸੇਤੀ ਰੰਗ ਰੰਗੀਤੀ, ਲਾਲ ਭਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ, ਪੇਰ ਸਿਓ ਪ੍ਰੀਤ ਪਿਆਰੀ। ਪੇਰ ਘਰ ਸੂਹੈ ਨਾਰ, ਜੇ ਪਿਰ ਭਾਵੈ ਜੀਉ।
ਝੂਠੇ ਵੈਣ ਚਵੇ ਕਾਮ ਨ ਆਵੇ ਜੀਉ। ਝੂਠ ਅਲਾਵੈ ਕਾਮ ਨ ਆਵੈ, ਨਾ ਪਿਰ ਦੇਖੈ ਨੈਣੀ। ਅਵਗੁਣਿਆਰੀ ਕੰਤ ਵਿਸਾਰੀ, ਛੂਟੀ ਵਿਦਣ ਰਹਿਣੀ। ਅਵਗੁਣਿਆਰੀ ਇਥੇ ਯਮਕ ਲਾ ਦੇਣੀ ਹੈ, ਕੰਤ ਵਿਸਾਰੀ ਇਥੇ ਵਿਸਰਾਮ, ਛੂਟੀ ਵਿਦਣ ਰਹਿਣੀ। ਗੁਰ ਸ਼ਬਦ ਨ ਮਾਨੈ ਫਾਹੀ ਫਾਥੀ, ਸਾ ਧਨ ਮਹਿਲ ਨ ਪਾਏ। ਇਹ ਸਾ ਧਨ ਵੱਖਰਾ ਪਾਠ ਹੈ, ਇਥੇ ਯਮਕ ਲਾ ਦੇਣੀ ਹੈ, ਸਾ ਧਨ ਮਹਿਲ ਨ ਪਾਏ। ਨਾਨਕ ਆਪੇ ਆਪ ਪਛਾਣੈ, ਗੁਰਮੁਖ ਸਹਿਜ ਸਮਾਏ। ਧਨ ਸੁਹਾਗਣ ਨਾਰ, ਜਿਨ ਪਿਰ ਜਾਣਿਆ ਜੀਉ। ਨਾਮ ਬਿਨਾ ਕੂੜਿਆਰ, ਕੂੜ ਕਮਾਣਿਆ ਜੀਉ। ਹਰ ਭਗਤ ਸੁਹਾਵੀ ਸਾਚੇ ਭਾਵੀ, ਭਾਇ ਭਗਤ ਪ੍ਰਭ ਰਾਤੀ। ਪਿਰ ਰਲੀਆਲਾ ਜੋਬਨ ਬਾਲਾ, ਤਿਸ ਰਾਵੇ ਰੰਗ ਰਾਤੀ। ਗੁਰ ਸ਼ਬਦ ਵਿਗਾਸੀ ਸਹੁ ਰਾਵਾਸੀ, ਫਲ ਪਾਇਆ ਗੁਣਕਾਰੀ। ਇਹ ਸਹੁਰਾਵਾਸੀ ਨਹੀਂ ਕਹਿਣਾ, ਧਿਆਨ ਨਾਲ ਬੋਲਣਾ, ਨਖੇਰ ਕੇ ਪਦ ਉਚਾਰਨ ਕਰਨੇ ਹਨ। ਗੁਰ ਸ਼ਬਦ ਵਿਗਾਸੀ ਸਹੁ, ਇਥੇ ਰੁਕ ਕੇ ਬੋਲਣਾ, ਸਹੁ ਰਾਵਾਸੀ, ਰਾਵਾਸੀ ਇਕੱਠਾ ਬੋਲ ਦੇਣਾ, ਆਮ ਸਹੁਰਾਵਾਸੀ ਕਹਿ ਜਾਂਦੇ ਆ। ਗੁਰ ਸ਼ਬਦ ਵਿਗਾਸੀ ਸਹੁ ਰਾਵਾਸੀ, ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਫੇਰ ਘਰ ਸੋਹੈ ਨਾਰੀ।
ਧਨਾਸਰੀ ਛੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ।
ਹਾਂਜੀ, ਤਾ ਪਦ ਤੇ ਯਮਕ ਲਾ ਦੇਣੀ।
ਸਤਿਗੁਰ ਮਿਲੈ ਸੁਭਾਇ ਸਹਿਜ ਗੁਣ ਗਾਈਐ ਜੀਉ। ਗੁਣ ਗਾਇ ਵਿਗਸੈ ਸਦਾ ਅਨ ਦਿਨ ਜਾ ਆਪ ਸਾਚੇ ਭਾਵੈ। ਅਹੰਕਾਰ ਹਉਮੈ ਤਜੈ ਮਾਇਆ ਸਹਿਜ ਨਾਮ ਸਮਾਵੈ। ਆਪ ਕਰਤਾ ਕਰੇ ਸੋਈ ਆਪ ਦੇ ਤਾ ਪਾਈਐ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ।
ਹਾਂਜੀ, ਹਰ ਜੀਉ ਕਿਰਪਾ ਕਰੇ ਇੱਥੇ ਵਿਸਰਾਮ ਹੈ, ਤਾ ਨਾਮ ਧਿਆਈਐ ਜੀਉ।
ਅੰਦਰ ਸਾਚਾ ਨੇਹ ਪੂਰੈ ਪੂਰੇ ਸਤਿਗੁਰੈ ਜੀਉ। ਹਉ ਤਿਸ ਸੇਵੀ ਦਿਨ ਰਾਤ ਮੈਂ ਕਦੇ ਨਾ ਵੀਸਰੈ ਜੀਉ।
ਹਾਂਜੀ, ਜੀਉ ਪਦ ਸਾਰੇ ਨਖੇਰ ਕੇ ਪੜ੍ਹਨੇ ਹਨ।
ਕਦੇ ਨਾ ਵਿਸਾਰੀ ਅਨ ਦਿਨ ਸਮਾਰੀ। ਜਾ ਨਾਮ ਲਈ ਤਾ ਜੀਵਾ, ਜਾ ਨਾਮ ਲਈ ਤਾ ਜੀਵਾ।
ਹਾਂਜੀ, ਤੱਤੇ।
ਸ਼ਰਵਣੀ ਸੁਣੀ ਤਾ ਇਹੋ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰੇ ਤਾ ਸਤਿਗੁਰ ਮੇਲੇ, ਅਨ ਦਿਨ ਬਿਬੇਕ ਬੁੱਧ ਵਿਚਰੈ। ਅੰਦਰ ਸਾਚਾ ਨੇਹ ਪੂਰੇ ਸਤਿਗੁਰੈ, ਸਤ ਸੰਗਤ ਮਿਲੈ ਵੱਡ ਭਾਗ। ਤਾ ਹਰ ਰਸ ਆਵੈ ਜੀਉ। ਅਨ ਦਿਨ ਰਹੈ ਲਿਵ ਲਾਇ, ਤਾ ਸਹਿਜ ਸਮਾਵੈ ਜੀਉ। ਸਹਿਜ ਸਮਾਵੈ ਤਾ ਹਰ ਮਨ ਭਾਵੈ।
ਹਾਂਜੀ, ਜਿਵੇਂ ਤ ਆ ਜਾਂਦਾ ਤੇ ਉੱਥੇ ਤ ਬੋਲਣਾ, ਜਿਵੇਂ ਹੁਣ ਇੱਥੇ ਤਾ ਆ ਗਿਆ ਕੰਨੇ ਨਾਲ ਤਾਂ ਤਾ ਉਚਾਰਨ ਕਰਨਾ। ਧਿਆਨ ਨਾਲ ਇਹ ਸਾਰੇ ਪਦ ਉਚਾਰਨ।
ਸਹਿਜ ਸਮਾਵੈ ਤਾ ਹਰ ਮਨ ਭਾਵੈ। ਸਦਾ ਅਤੀਤ ਬੈਰਾਗੀ, ਹਲਤ ਪਲਤ ਸੋਭਾ ਜਗ ਅੰਤਰ। RAM ਨਾਮ ਲਿਵ ਲਾਗੀ। ਹਰਖ ਸੋਗ ਦੋਹਾ ਤੇ ਮੁਕਤਾ।
ਹਰਖ ਸੋਗ ਦੁਹਾ ਤੇ ਮੁਕਤਾ।
ਹਰਖ ਸੋਗ ਦੋਹਾ ਤੇ ਮੁਕਤਾ, ਜੋ ਪ੍ਰਭ ਕਰੇ ਸੋ ਭਾਵੈ। ਸਤ ਸੰਗਤ ਮਿਲੈ ਵੱਡ ਭਾਗ, ਤਾ ਹਰ ਰਸ ਆਵੈ ਜੀਉ। ਦੂਜੈ ਭਾਇ ਦੁਖ ਹੋਏ, ਮਨ ਮੁਖ ਜਮ ਜੋਹਿਆ ਜੀਉ। ਹਾਇ ਹਾਇ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਉ।
ਮਾਇਆ ਦੁਖ ਮੋਹਿਆ ਜੀਉ।
ਮਾਇਆ ਦੁਖ ਮੋਹਿਆ ਜੀਉ। ਮਾਇਆ ਦੁਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਵੈ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵੈ। ਬਿਨ ਨਾਵੈ ਕੋ ਸਾਥ ਨਾ ਚਾਲੈ।
ਬਿਨ ਨਾਵੈ ਕੋ ਸਾਥ ਨਾ ਚਾਲੈ।
ਪੁੱਤਰ ਕਲੱਤਰ ਮਾਇਆ ਧੋਹਿਆ, ਦੂਜੈ ਭਾਇ ਦੁਖ ਹੋਏ। ਮਨ ਮੁਖ ਜਮ ਜੋਹਿਆ ਜੀਉ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਇਆ ਜੀਉ। ਸਦਾ ਰਹੈ ਕਰ ਜੋੜ, ਪ੍ਰਭ ਮਨ ਭਾਇਆ ਜੀਉ। ਪ੍ਰਭ ਮਨ ਭਾਵੈ ਤਾ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਅਨ ਦਿਨ ਜਪਤ ਰਹੈ ਦਿਨ ਰਾਤੀ, ਸਹਜੇ ਨਾਮ ਧਿਆਇਆ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵੈ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਵੈ ਜੀਉ।
ਧਨਾਸਰੀ ਮਹੱਲਾ ਪੰਜਵਾ। ਛੰਤ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸਾ ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸਏ।
ਭਜ ਸੰਗ ਸਾਧੂ, ਭਜ ਪੋਲਾ ਬੋਲਣਾ, ਇੱਕ ਅਰਾਧੂ ਧੱਦੇ ਨਾਲ ਬੋਲਣਾ, ਅਰਾਧੂ ਦੱਦਾ ਨਹੀਂ ਲਾਉਣਾ। ਜਨਮ ਮਰਨ ਦੁਖ ਨਾਸਈ।
ਧੁਰ ਕਰਮ ਲਿਖਿਆ ਸਾਚ ਸਿੱਖਿਆ, ਕੱਟੀ ਜਮ ਕੀ ਫਾਸਏ।
ਸਾਚ
ਹਾਂਜੀ, ਧੁਰ ਕਰਮ ਲਿਖਿਆ ਸਾਚ ਸਿੱਖਿਆ, ਇੱਥੇ ਵਿਸਰਾਮ।
ਸਾਚ
ਕੱਟੀ ਜਮ ਕੀ ਫਾਸਈ।
ਭੈ ਭਰਮ ਨਾਠੇ ਛੁਟੀ ਗਾਠੇ, ਜਮ ਪੰਥ ਮੂਲ ਨਾ ਆਵੀਐ ਆਵੀਐ।
ਭੈ ਭਰਮ ਨਾਠੇ ਛੁਟੀ ਗਾਠੇ, ਜਮ ਪੰਥ ਮੂਲ ਨਾ ਆਵੀਐ।
ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਨਿਧਰਿਆ ਧਰ ਏਕ,
ਹਾਂਜੀ, ਨਿਧਰਿਆ ਧਰ ਏਕ।
ਨਾਮ ਨਿਰੰਜਨੋ ਜੀਉ।
ਨਿਰੰਜਨੋ, ਨੰਨੇ ਦੀ ਸਿਹਾਰੀ ਦੇ ਨਾਲ ਨਿਰੰਜਨੋ ਜੀਉ।
ਨਿਰੰਜਨੋ। ਤੂੰ ਦਾਤਾ ਦਾਤਾਰ, ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤ ਸੁਖ ਹੈ ਸੁਆਮੀ,
ਕਰਤ ਕਰਤ
ਕਰਤਾ, ਕਰਤਾ ਪਾਠ ਹੈ। ਦੁਖ ਹਰਤ ਕਰਤਾ ਸੁਖ ਹੈ ਸੁਆਮੀ।
ਦੁਖ ਹਰਤ ਕਰਤਾ ਸੁਖ ਹੈ ਸੁਆਮੀ। ਸਰਣ ਸਾਧੂ ਆਇਆ, ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹਿ ਤਰਾਇਆ। ਪੂਰ ਰਹਿਆ ਸਰਬ ਥਾਈ, ਗੁਰ ਗਿਆਨ ਨੇਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਭੈ ਭੰਜਨੋ। ਆਪ ਲੀਏ ਲੜ ਲਾਏ, ਕਿਰਪਾ ਧਾਰੀਆ ਜੀਉ। ਮੋਹ ਨਿਰਗੁਣ ਨੀਚ ਅਨਾਥ, ਪ੍ਰਭ ਅਗਮ ਅਪਾਰੀਆ ਜੀਉ। ਦਇਆਲ ਸਦਾ ਕਿਰਪਾਲ ਸੁਆਮੀ,
ਕਿਰਪਾਲ, ਕਿਰਪ ਰਾਰੇ ਨੂੰ ਰਾਰੇ ਨੂੰ ਲਾ ਕੇ ਸਿਹਾਰੀ ਬੋਲਣਾ।
ਕਿਰਪਾਲ ਸੁਆਮੀ। ਨੀਚ ਥਾਪਣ ਹਾਰਿਆ, ਜੀ ਅਜੰਤ ਸਭ ਵਾਸ ਤੇਰਾ।
ਵਸ ਤੇਰਾ।
ਹਾਂਜੀ, ਏਜੰਤ ਸਭ ਵਸ ਤੇਰੈ।
ਸਗਲ ਤੇਰੀ ਸਾਰਿਆ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰੀਆ। ਬਿਨਵੰਤ ਨਾਨਕ ਗੁਣ ਗਾਏ ਜੀਵਾ, ਹਰ ਜਪ ਜਪਾਉ ਬਨਵਾਰੀਆ। ਤੇਰਾ ਦਰਸ ਅਪਾਰ, ਨਾਮ ਅਮੋਲਈ ਜੀਉ। ਨਿਤ ਜਪਹਿ ਤੇਰੇ ਦਾਸ, ਪੁਰਖ ਅਤੋਲਈ ਜੀਉ। ਸੰਤ ਰਸਨ ਵੂਠਾ ਆਪ ਤੂਠਾ, ਹਰ ਰਸਹਿ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਸਦ ਸਦਾ ਸਿਮਰਤਬਿ ਸੁਆਮੀ,
ਹਾਂਜੀ, ਸਾਧ ਸਦਾ, ਸਾਧ ਪੋਲਾ ਹੀ ਬੋਲਣਾ, ਸਦ ਨਹੀਂ ਕਹਿਣਾ। ਸਾਧ ਸਦਾ ਸਿਮਰਤਬ੍ਯ ਸੁਆਮੀ, ਇਸ ਨੂੰ ਸਿਮਰਤਬ੍ਯ ਉਚਾਰਨ ਕਰਨਾ ਹੈ।
ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭੂ ਅਮੋਲਈ।
ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਨਾ। ਸੇਖ ਨਾਗ ਪਦ ਤੇ ਵਿਸਰਾਮ ਲਾਉਣਾ ਹੈ। ਸੰਤ ਸੰਗਤ RAM ਹਿਰਦੈ ਬਸਾਈ, ਇਹ ਸਤ ਸੰਗਤ ਨਹੀਂ ਕਹਿਣਾ, ਸੰਤ ਸੰਗਤ RAM ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਇਹ ਵੀ ਹਨੂਮਾਨ ਸਰ ਇੱਥੇ ਵਿਸਰਾਮ ਲਾਉਣਾ ਹੈ, ਗਰੁੜ ਸਮਾਨਾ। ਸੁਰਪਤ ਨਰਪਤ ਨਹੀਂ ਗੁਣ ਜਾਨਾ, ਚਾਰ ਵੇਦ ਅਰ ਸਿਮ੍ਰਿਤ ਪੁਰਾਨਾ। ਕਮਲਾ ਪਤ ਕਵਲਾ ਨਹੀਂ ਜਾਨਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ RAM ਰਹੈ ਸਰਣਾਹੀ। ਪਗ ਲਗ RAM, ਇੱਥੇ ਵਿਸਰਾਮ ਲਾਉਣਾ, ਰਹੈ ਸਰਣਾਹੀ।
ਦਿਨ ਤੇ ਪਹਿਰ ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ।
ਆਵ ਘਟੈ ਤਨ ਛੀਜੈ।
ਕਾਲ ਇਹ ਕਾਲ ਅਹੇਰੀ ਫਿਰੈ ਬਦਕ ਜਿਉ।
ਘਟੈ ਟੈ। ਕਾਲ ਅਹੇਰੀ ਫਿਰੈ ਬੱਧਿਕ ਜਿਉ।
ਕਾਲ ਕਾਲ ਅਹੇਰੀ ਫਿਰੈ ਬਦਿਕ ਜਿਉ।
ਬੱਧਿਕ ਬੋਲਣਾ ਇਸ ਕਸ ਕੇ।
ਕਾਲ ਅਹੇਰੀ ਫਿਰੈ ਬਦਿਕ ਜਿਉ, ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਣ ਲਾਗਾ।
ਸੋ ਦਿਨ ਆਵਨ ਲਾਗਾ।
ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬਨਿਤਾ, ਕਹੋ ਕੋਊ ਹੈ ਕਾ ਕਾ।
ਦੀ ਪਾਠ ਧਿਆਨ ਨਾਲ ਉਚਾਰਨ ਕਰਨਾ।
ਕਹੋ
ਮਾਤ ਪਿਤਾ ਭਾਈ ਸੁਤ ਬਨਿਤਾ, ਇੱਥੇ ਵਿਸਰਾਮ। ਕਹੋ, ਇੱਥੇ ਯਮਕ ਲਾ ਦੇਣੀ ਹੈ। ਕਹੋ ਕੋ ਹੈ ਕਾ ਕਾ, ਇਹ ਕਾਕਾ ਪਾਠ ਨਹੀਂ ਕਰਨਾ, ਨਾ ਵੱਖਰਾ ਕਹਿਣਾ ਕਾ ਕਾ, ਯਾਨੀ ਲਮਕਾ ਕੇ ਜੇ ਬੋਲਣਾ ਹੈ ਸੰਬੰਧ ਕਾ ਕਾ।
ਮਾਤ ਪਿਤਾ ਭਾਈ ਸੁਤ ਬਨਿਤਾ, ਕਹੋ ਕੋਊ ਹੈ ਕਾ ਕਾ। ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸੂ ਨ ਬੂਝੈ।
ਲਾਲਚ ਕਰੈ ਜੀਵਨ ਪਾਦ ਕਾਰਨ, ਲੋਚਨ ਕਛੂ ਨ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡਹੁ ਮਨ ਕੇ ਭਰਮਾ।
ਛੋਡੋ ਮਨ ਕੇ ਭਰਮਾ।
ਕੇਵਲ ਨਾਮ ਜਪਹੁ ਰੇ ਪ੍ਰਾਨੀ, ਪਰਹੁ ਏਕ ਕੀ ਸਰਨ।
ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ।
ਕਾਹੂ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੂ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ, ਤਿਉ ਢੁਰ ਮਿਲਿਓ ਜੁਲਾਹੋ।
ਜਿਉ ਜਲ ਜਲ ਮਹਿ ਪੈਸ ਨਾ ਨਿਕਸੈ।
ਕਿਉ ਜਲ।
ਜਲ ਮਹਿ ਪੈਸ, ਇੱਥੇ ਵੀ ਥੋੜੀ ਠਹਿਰਾ ਦੇ ਦੇਣਾ, ਨਾ ਨਿਕਸੈ ਇੱਥੇ ਵਿਸਰਾਮ ਹੈ। ਤੇ ਉਹ ਧੁਰ ਮਿਲਿਓ ਜੁਲਾਹੂ।
ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜਹਿ ਕਬੀਰਾ, ਰਮਈਐ ਕਹਾ ਨਿਹੋਰਾ।
ਰਮਈਆ, ਇੱਥੇ ਯਮਕ ਲੱਗ ਜਾਣੀ ਹੈ। ਕਹਾ ਨਿਹੋਰਾ।
ਰਹਾਉ। ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨ ਭੁੱਲਹੁ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, RAM ਹਿਰਦੈ ਜੋ ਹੋਈ।
ਇੰਦਰ ਲੋਕ ਸਿਵ ਲੋਕਹਿ ਜੈਬੋ, ਓਛੇ ਤਪ ਕਰ ਬਾਹੁਰ ਐਬੋ। ਕਿਆ ਮੰਗੋ ਕਿਛ ਥਿਰ ਨਾਹੀ, RAM ਨਾਮ ਰਖ ਮਨ ਮਾਹੀ। ਰਹਾਉ। ਸੋਭਾ ਰਾਜ ਵਿਭੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ।
ਵਿਪੈ।
ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਨੈ ਸੁਖ ਪਾਇਆ।
ਅੰਤ ਨ।
ਇਨ ਤੇ ਕਹੋ, ਇੱਥੇ ਵਿਸਰਾਮ, ਕਵਨੈ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਧਨ RAM ਕੋ ਨਾਮਾ। ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਹਮਰੈ ਮਨ ਧਨ RAM ਕੋ ਨਾਮਾ।
ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਬਿਨ ਰਾਮ ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ।
ਹਾਂਜੀ, ਬੂੜ ਤੇ ਆਦਕਾਈ।
RAM ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ। ਰਹਾਉ। ਬਨਤਾ ਸੋਤ ਦੇਹ ਗ੍ਰੇਹ ਸੰਪਤ ਸੁਖਦਾਈ।
ਹਾਂਜੀ, ਬਨਿਤਾ ਸੁਤ ਦੇਹ ਗ੍ਰੇਹ, ਇੱਥੇ ਵਿਸਰਾਮ ਹੈ। ਸੰਪਤ ਸੁਖਦਾਈ।
ਇਨ ਮੈਂ ਕਾਸ਼ਤ ਨਾਹਿ ਤੇਰੋ।
ਹਾਂਜੀ, ਏਨ ਨੰਨੇ ਦੇ ਹਲੰਤ ਲਾ ਕੇ ਉਚਾਰਨ ਕਰਨਾ। ਮੈਂ ਮੈਂ ਨਹੀਂ ਕਹਿਣਾ, ਏਨ ਮੈਂ ਕਛ ਨਾਹਿ ਤੇਰੋ।
ਕਾਲ ਅਵਧ ਆਈ। ਅਵਧ ਕੀ ਅਵਧ?
ਅਵਧ।
ਕਾਲ ਅਵਧ ਆਈ।
ਅਵਧ ਨਹੀਂ ਕਹਿਣਾ।
ਅਜਾਮਲ ਗਾਜ ਅਜਾਮਲ ਗਾਜ ਗਨਕਾ।
ਹਾਂਜੀ, ਅਜਾਮਲ ਗਾਜ ਗਨਿਕਾ।
ਅਜਾਮਲ ਗਾਜ ਗਨਕਾ ਪਤਿਤ ਕਰਮ ਕੀਨੇ।
ਪਤਿਤ ਕਰਮ ਕੀਨੇ।
ਪਤਿਤ ਕਰਮ ਕੀਨੇ ਤੇਉ ਉਤਰ ਪਾਰ ਪਰੇ। RAM ਨਾਮ ਲੀਨੇ। ਸੂਕਰ ਕੂਕਰ ਜੋਨ ਭ੍ਰਮੇ ਤਉ ਲਾਜ ਨ ਆਈ। RAM ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ।
RAM ਨਾਮ ਛਾੜ ਅੰਮ੍ਰਿਤ, ਇੱਥੇ ਵਿਸਰਾਮ। ਕਾਹੇ ਬਿਖ ਖਾਈ।
ਤਾਜ ਭਰਮ ਕਰਮ ਬਿਦ ਨਿਖੇਦ RAM ਨਾਮ ਲੇਹੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਤਾਜ ਭਰਮ ਕਰਮ, ਇੱਥੇ ਠਮਕ। ਵੇਦ ਨਿਖੇਧ, ਇੱਥੇ ਵਿਸਰਾਮ। ਰਾਮ ਨਾਮ ਲੇਹੀ।
ਗੁਰ ਪ੍ਰਸਾਦ ਜਾਨ ਕਬੀਰ RAM ਕਰ ਸਨੇਹੀ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ।
ਅਜਾਮਲ ਅਜਾਮਲ
ਇੱਕ
ਬਾਣੀ ਭਗਤ ਨਹੀਂ ਕਹਿਣਾ, ਬਾਣੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ।
ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ। ਮਾਰ ਕੰਡੇ ਤੇ ਕੋ ਅਦਕਾਈ, ਜਿਨ ਤ੍ਰਿਣ ਧਰ ਮੂੰਡ ਬਲਾਏ। ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਭ ਕਰਤ ਹਉ।
ਗਰਭ ਗਰਭ ਕਰ।
ਹਾਂਜੀ, ਗਰਭ ਬੱਬੇ ਨਾਲ ਹੀ ਬੋਲਣਾ। ਕਾਹੇ ਰੇ ਨਰ ਗਰਭ ਕਰਤ ਹਹੁ।
ਗਰਭ
ਹਹੁ ਉਚਾਰਨ ਕਰਨਾ, ਹਹੋ ਨਹੀਂ ਕਹਿ ਦੇਣਾ ਹੂੜਾ ਲਾ ਕੇ, ਹਹੁ।
ਬਿਨ ਸਜਾਏ ਝੂਠੀ ਦੇਹੀ। ਰਹਾਉ। ਮੇਰੀ ਮੇਰੀ ਕੈਰੋ ਕਰਤੇ ਦੁਰਜੋਧਨ ਸੇ ਭਾਈ।
ਹਾਂ, ਦੁਰਯੋਧਨ ਸੇ ਭਾਈ।
ਬਾਰਹ ਜੋਜਨ ਛਤਰ ਚਲੈ ਥਾ।
ਜੋਜਨ ਕਸ ਕੇ ਨਹੀਂ ਬੋਲਣਾ, ਬਾਰਹ ਜੋਜਨ।
ਜੋਜਨ ਜੋਜਨ।
ਬਾਰਹ ਜੋਜਨ ਛਤਰ ਚਲੈ ਥਾ।
ਦੇਹੀ ਗਿਰਜ ਨਾ ਖਾਈ।
ਹਾਂਜੀ, ਮੁੱਖ ਪਾਠ ਇਸੇ ਤਰ੍ਹਾਂ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਦੇਹੀ ਇੱਥੇ ਯਮਕ ਲਾ ਦੇਣੀ ਹੈ। ਗਿਰਜ ਨਾ ਖਾਈ।
ਸਰਬ ਸੋਇਨੇ ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਦਕਾਈ। ਕਹਾ ਭਇਓ ਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ। ਦੁਰਬਾਸਾ ਸਿਉ ਕਰਤ ਠਗੌਰੀ।
ਦੁਰਬਾਸਾ ਸਿਉ ਕਰਤ ਠਗੌਰੀ।
ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ।
ਆਪਣੇ।
ਆਪਣੇ ਕਿਰਪਾ ਕਰੀ ਜਨ ਆਪਣੇ ਊਪਰ, ਨਾਮ ਦੇਵ ਹਰ ਗੁਣ ਗਾਏ।
ਨਾਮ ਦੇਵ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।